ਸਾਂਝ ਤੋਂ ਪਹਿਲਾਂ ਫਤਿਹ ਦੀ ਅਸੀਸ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜੀਵਾਂ ਦੇ ਵਿੱਚ ਮਨੁੱਖ ਬੌਧਿਕ ਤੌਰ ਤੇ ਸਭ ਤੋਂ ਜਾਗਿਆ ਹੋਇਆ ਹੈ। ਭਾਵੇਂ ਜੀਵਨ ਪਸ਼ੂਆਂ 'ਚ ਵੀ ਹੈ, ਪੰਛੀਆਂ 'ਚ ਵੀ ਹੈ, ਵਨਸਪਤੀ ਵੀ ਜੀਵਨ ਹੈ। ਇੱਥੋਂ ਤੱਕ ਬਾਣੀ ਪੱਥਰ ਦੀ ਵੀ ਇੱਕ ਜੂਨ ਮੰਨਦੀ ਹੈ, ਕਈ ਜਨਮ ਸੈਲ ਜੁਗ ਕਰਿਆ। ਸੈਲ ਪੱਥਰ ਨੂੰ ਕਹਿੰਦੇ ਨੇ। ਪੱਥਰ ਵੀ ਯਾਤਰਾ ਕਰਦਾ ਹੈ। ਆਹ ਹੀਰਾ ਕੀ ਹੈ? ਪੱਥਰ ਹੀ ਹੁੰਦਾ ਹੈ। ਪਰ ਸਾਰੇ ਪੱਥਰ ਹੀਰਾ ਨਹੀਂ ਬਣਦੇ। ਯਾਤਰਾ ਕਰਦਾ ਕਰਦਾ, ਦਬਾਅ ਨੂੰ ਸਹਾਰਦਾ ਸਹਾਰਦਾ ਕੋਈ ਹੀਰਾ ਬਣਦਾ। ਖੈਰ, ਤੋ ਭਾਵੇਂ ਜੀਵਨ ਸਭ ਕੋਲ ਹੈ, ਪਰ ਬੌਧਿਕ ਤੌਰ ਤੇ ਜਾਗਰਤੀ ਸਭ ਤੋਂ ਵੱਧ ਮਨੁੱਖ ਦੇ ਕੋਲ ਹੈ। ਤਾਂ ਕਰਕੇ ਇਸ ਧਰਤੀ 'ਚ ਸੁੱਖ ਦੁੱਖ ਮਨੁੱਖ ਜ਼ਿਆਦਾ ਮਹਿਸੂਸ ਕਰਦਾ। ਭਾਵੇਂ ਪਸ਼ੂਆਂ ਕੋਲ ਵੀ ਦੁੱਖ ਹੈ, ਪਰ ਇੰਨਾ ਨਹੀਂ ਹੈ, ਪਰ ਉਹਨਾਂ ਦਾ ਦੁੱਖ ਸਰੀਰਕ ਤੌਰ ਤੇ ਹੁੰਦਾ ਹੈ। ਪਰ ਸਾਡੇ ਕੋਲ ਬਹੁਤਾ ਦੁੱਖ ਮਾਨਸਿਕ ਤੌਰ ਦਾ ਹੁੰਦਾ ਹੈ। ਗੁਰਦੇਵ ਨੇ ਤੇ ਇੱਥੋਂ ਤੱਕ ਬਚਨ ਕਹੇ ਨੇ ਵੀ ਜਿੱਥੋਂ ਤੱਕ ਨਜ਼ਰ ਮਾਰਦੇ ਆਂ, ਦੁੱਖ ਹੀ ਦੁੱਖ ਵਿਆਪਕ ਨੇ। ਭਾਵੇਂ ਕਿ ਹਰੇਕ ਮਨੁੱਖ ਚਾਹਤ ਸੁੱਖ ਦੀ ਚਾਹੁੰਦਾ ਹੈ। ਕੋਈ ਵੀ ਆਪਾਂ ਕੰਮ ਕਰਦੇ ਆਂ ਨਾ, ਹੁਣ ਆਪਾਂ ਗੁਰਦੁਆਰਾ ਸਾਹਿਬ ਆਏ ਆਂ, ਸੁੱਖ ਦੀ ਚਾਹਤ ਲੈ ਕੇ ਆਏ ਆਂ, ਮਾੜਾ ਨਹੀਂ ਹੁੰਦਾ ਹੈ। ਸੁੱਖ ਸਾਡਾ ਸੁਭਾਅ ਹੈ, ਜਿਵੇਂ ਅਰੋਗਤਾ ਸਾਡਾ ਸੁਭਾਅ ਹੁੰਦਾ ਹੈ। ਰੋਗ ਸਾਡਾ ਸੁਭਾਅ ਨਹੀਂ ਹੈ। ਇਸੇ ਤਰ੍ਹਾਂ ਸੁੱਖ ਸਾਡਾ ਸੁਭਾਅ ਹੈ, ਮਾੜਾ ਨਹੀਂ ਹੈ। ਇਹਦੀ ਚਾਹਤ ਹੈ ਸਾਡੇ ਅੰਦਰ। ਆਪਾਂ ਕੋਈ ਵੀ ਕਰਮ ਕਰਦੇ ਆਂ, ਸੁੱਖ ਦੀ ਚਾਹਤ ਕਰਦੇ ਆਂ, ਪਰ ਬਹੁਤ ਵਾਰ ਦੁੱਖ ਝੋਲੀ 'ਚ ਪੈ ਜਾਂਦੇ ਨੇ। ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਇ। ਸੁਖੈ ਕੋ ਦੁਖ ਅਗਲਾ, ਮਨਮੁਖ ਬੂਝ ਨਾ ਹੋਇ। ਅਗਲਾ ਦਾ ਅਰਥ ਹੈ ਬਹੁਤ ਸਾਰਾ। ਮੇਰੇ ਗੁਰਦੇਵ ਕਹਿੰਦੇ, ਚਾਹਤ ਸੁੱਖ ਦੀ ਹੈ, ਪਰ ਫੇਰ ਵੀ ਝੋਲੀ ਦੁੱਖਾਂ ਨਾਲ ਭਰ ਜਾਂਦੀ ਹੈ। ਗੁਰਦੇਵ ਕਹਿੰਦੇ, ਸਾਰਿਆਂ ਨੇ ਪੰਡਾਂ ਚੁੱਕੀਆਂ ਨੇ, ਜਦੋਂ ਫਰੋਲਦੇ ਆਂ ਵਿੱਚੋਂ ਦੁੱਖ ਹੀ ਨਿਕਲਦੇ ਨੇ। ਜਿਹਨੂੰ ਮਰਜ਼ੀ ਫਰੋਲ ਕੇ ਵੇਖ ਲਓ, ਅਮੀਰ ਦਾ ਆਪਣਾ ਦੁੱਖ ਹੈ, ਗਰੀਬ ਦਾ ਆਪਣਾ ਦੁੱਖ ਹੈ, ਔਲਾਦ ਹੈ ਆਪਣਾ ਦੁੱਖ ਹੈ, ਨਹੀਂ ਹੈ ਤੇ ਆਪਣਾ ਦੁੱਖ ਹੈ।
ਸਭ ਪਾਸੇ ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਗੁਰਦੇਵ ਕਹਿੰਦੇ ਬਹੁਤੀਆਂ ਪੰਡਾਂ ਦੁੱਖ ਦੀਆਂ ਨੇ, ਤੇ ਜਦੋਂ ਮਨੁੱਖ ਸੁੱਖ ਤੇ ਦੁੱਖ ਦੀ ਕਹਾਣੀ ਪਾਉਂਦਾ, ਸੁੱਖ ਦੀ ਬਾਤ ਬੜੀ ਛੇਤੀ ਮੁੱਕ ਜਾਂਦੀ ਹੈ, ਦੁੱਖ ਦੀ ਕਹਾਣੀ ਮੁੱਕਦੀ ਨਹੀਂ। ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮੈਂ ਜੋ ਬੇਨਤੀ ਕਰਨੀ ਹੈ, ਮਾੜਾ ਨਹੀਂ ਹੈ ਸੁੱਖ। ਆ ਸੁੱਖ ਵਾਸਤੇ ਗੁਰੂ ਕੋਲ ਆਏ ਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸ਼ੋਭਾ, ਚਿੰਤਾ ਲਾਹੇ ਹਮਾਰੀ। ਆਏ ਆ ਗੁਰਦੇਵ ਕੋਲ ਵੀ ਸਤਿਗੁਰ ਸੁੱਖ ਝੋਲੀ ਚ ਪਾ। ਤੋ ਪੁਰਾਣਾ ਤਜਰਬਾ ਹੈ, ਮੈਂ ਕਿਉਂਕਿ ਵਿਚਾਰ ਕਈ ਪੱਖ ਦੀ ਹੁੰਦੀ ਹੈ, ਪਰ ਮੈਂ ਆਮ ਤੌਰ ਤੇ ਜੋ ਆਪਣਾ ਮਾਨਵੀ ਜੀਵਨ ਹੈ, ਜਿਸ ਤਲ ਤੇ ਆਪਾਂ ਜੀਂਦੇ ਹਾਂ, ਸਾਰੇ ਗ੍ਰਸਤੀ ਹਾਂ, ਠੀਕ ਹੈ, ਬ੍ਰਹਮ ਗਿਆਨੀ ਦੀ ਇੱਕ ਉੱਚੀ ਅਵਸਥਾ ਹੈ, ਜਿਹੜਾ ਆਤਮ ਦੇ ਤਲ ਤੇ ਪਹੁੰਚ ਜਾਂਦਾ ਹੈ, ਉਹ ਦੁੱਖ ਤੋਂ ਵੀ ਪਾਰ ਚਲਾ ਗਿਆ, ਸੁੱਖ ਤੋਂ ਵੀ ਪਾਰ ਚਲਾ ਗਿਆ। ਪਰ ਫਿਰ ਵੀ ਜੇ ਸੁੱਖਾਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਆਪਾਂ ਜੀਵਨ ਦੇ ਤਲ ਤੇ ਵੇਖਦੇ ਹਾਂ, ਪਹਿਲਾ ਸੁੱਖ ਨਿਰੋਗੀ ਕਾਇਆ। ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾ ਸੁੱਖ ਹੈ, ਸਾਡਾ ਸਭ ਤੋਂ ਪਹਿਲਾ ਸਾਥੀ ਸਰੀਰ ਹੈ, ਬਾਕੀ ਸਾਥ ਬਾਅਦ ਦੇ ਨੇ। ਜਾਂ ਕਹੀਏ ਸਰੀਰ ਹੈ ਤਾਂ ਹੀ ਦੂਜੇ ਸਾਥ ਨੇ। ਆ ਸਰੀਰ ਹੀ ਨਹੀਂ ਰਿਹਾ, ਕਿਹੜਾ ਸਾਥ ਰਹੇਗਾ? ਜਿਹਨੂੰ ਕਹਿੰਦੇ ਨੇ ਜੀਵਨ ਸਾਥੀ। ਆ ਮੁਰਦੇ ਦੀ ਕਿਹੜੀ ਰਿਸ਼ਤੇਦਾਰੀ ਅੱਗੇ ਤੁਰਦੀ ਹੈ? ਕੋਈ ਰਿਸ਼ਤੇਦਾਰੀ ਨਹੀਂ। ਜਿੰਨਾ ਵੀ ਆਪਾਂ ਚਲੋ ਮਰਦਮਸ਼ੁਮਾਰੀ ਹੁੰਦੀ ਆ, ਜਨਸੰਖਿਆ ਕਹਿੰਦੇ ਸਾਡੇ ਦੇਸ਼ ਹੋਣੀ ਹੈ, ਫਿਰ ਜਿੰਦਿਆਂ ਦੇ ਨਾਮ ਲਿਖੇ ਜਾਣਗੇ, ਮਰਿਆਂ ਦੀ ਕੋਈ ਗਿਣਤੀ ਨਹੀਂ ਹੁੰਦੀ। ਜਿੰਨੀ ਗਿਣਤੀ ਆਏਗੀ ਜਿੰਦਿਆਂ ਦੀ ਆਏਗੀ ਨਾ। ਤੋ ਪਹਿਲਾ ਸੁੱਖ ਹੈ ਨਿਰੋਗੀ ਕਾਇਆ, ਆ ਸਰੀਰ ਅਰੋਗ ਹੋਏ, ਰੋਗ ਤੋਂ ਮੁਕਤ ਹੋਏ, ਇਹ ਬਹੁਤ ਵੱਡਾ ਸੁੱਖ ਹੈ। ਸਰੀਰ ਨੂੰ ਕੋਈ ਰੋਗ ਲੱਗ ਜਾਏ, ਸੱਚ ਜਾਣਿਓ ਬਹੁਤ ਨੇੜੇ ਦੇ ਰਿਸ਼ਤੇ ਵੀ ਦੂਰ ਚਲੇ ਜਾਂਦੇ। ਆ ਖਰੜ ਤੋਂ ਅੱਗੇ ਇੱਕ ਸੰਸਥਾ ਬਣੀ ਹੈ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜਦੀ, ਉੱਠ ਨਹੀਂ ਸਕਦੇ, ਉਹਨਾਂ ਦਾ ਇੱਕ ਸੰਸਥਾ ਬਣੀ, ਉਹ ਪਾਲਦੇ ਨੇ ਗੁਰਮੁਖ ਪਿਆਰੇ। ਉਹ ਬੈੱਡ ਸੋਲ ਹੋਏ ਹੁੰਦੇ ਨੇ, ਘਰ ਵਾਲੇ ਵੀ ਕਿੰਨਾ ਕੁ ਸਮਾਂ ਸਾਂਭਣ। ਉੱਥੇ ਸਾਰੇ ਉਹੀ ਮਰੀਜ਼ ਨੇ। ਇਹ ਨਹੀਂ ਵੀ ਘਰੋਂ ਗਰੀਬ, ਅਮੀਰ ਵੀ ਬਹੁਤ, ਧੀਆਂ ਪੁੱਤ ਪਦਵੀਆਂ ਤੇ ਪਹੁੰਚੇ ਨੇ, ਪਰ ਸਰੀਰ ਨੂੰ ਰੋਗ ਐਸਾ ਲੱਗ ਗਿਆ, ਕੌਣ ਸਾਂਭੇ ਉਹ?
ਜਦੋਂ ਸਰੀਰ ਨੂੰ ਰੋਗ ਲੰਬਾ ਪਕੜ ਲੈਂਦਾ ਹੈ, ਨੇੜੇ ਤੋਂ ਨੇੜਾ ਰਿਸ਼ਤਾ ਵੀ ਬਹੁਤ ਦੂਰ ਚਲਾ ਜਾਂਦਾ ਹੈ। ਇਹ ਪਹਿਲਾ ਸੁੱਖ ਹੈ। ਮੈਂ ਪ੍ਰੈਕਟੀਕਲ ਗੱਲ ਕਰ ਰਿਹਾ, ਮਾਫ ਕਰਨਾ। ਪਹਿਲਾ ਸੁੱਖ, ਸਾਡਾ ਪਹਿਲਾ ਸਾਥੀ ਸਰੀਰ ਹੈ। ਇਹਦਾ ਸੁੱਖ ਹੈ ਸਰੀਰ ਅਰੋਗ ਹੋਏ। ਸਰੀਰ ਅਰੋਗ ਹੈ ਤਾਂ ਹੀ ਤੁਸੀਂ ਆਏ ਹੋ, ਤਾਂ ਹੀ ਬੈਠੇ ਹੋ ਨਾ। ਸਰੀਰ 'ਚ ਅਰੋਗਤਾ ਹੈ ਤਾਂ ਹੀ ਲਾਹਾ ਲੈ ਰਹੇ ਹੋ ਨਾ ਸੰਗਤ ਦਾ, ਸੇਵਾ ਵੀ ਤਾਂ ਹੀ ਕਰ ਸਕਾਂਗੇ ਨਾ। ਹੋਰ ਵੀ ਕਾਰਜ ਤਾਂ ਹੀ ਸਾਹਿਬ ਜੀ ਕਹਿੰਦੇ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਵਾਹਿਗੁਰੂ ਅਰਦਾਸ ਹੈ, ਮੇਰੇ ਮਾਲਕ ਰੋਗੀ ਦਾ ਰੋਗ ਖੰਡਨ ਕਰ ਦਿਓ। ਬਹੁਤ ਵੱਡਾ ਦੁੱਖ ਹੈ। ਮੈਂ ਬੇਨਤੀ ਕੀਤੀ, ਪਹਿਲਾ ਸੁੱਖ ਨਿਰੋਗੀ ਕਾਇਆ। ਆ ਸਰੀਰ ਨੂੰ ਰੋਗ ਆ, ਤੁਸੀਂ ਕਿੰਨੀਆਂ ਸਾਖੀਆਂ ਸੁਣਦੇ ਹੋ, ਖੈਰ ਸਮਾਂ ਆਪਣਾ ਸੀਮਤ ਹੀ ਹੈ। ਗੁਰੂ ਨਾਨਕ ਸਾਹਿਬ ਪਹਿਲੀ ਉਦਾਸੀ ਦੇ ਸਮੇਂ ਪਹਿਲਾ ਪੜਾਅ ਕਰਦੇ ਨੇ ਨਾ, ਸੁਲਤਾਨਪੁਰ ਤੋਂ ਤੁਰ ਕੇ ਦੀਪਾਲਪੁਰ ਦੀ ਧਰਤੀ ਤੇ ਕਰਦੇ ਨੇ, ਉਹ ਨੁਰੰਗਾ ਕੋਹੜੀ ਸੀ। ਭਾਵੇਂ ਨੁਰੰਗਾ ਕੋਹੜੀ ਕਿਸੇ ਸਮੇਂ ਬੜਾ ਅਮੀਰ ਸੀ, ਰਿਸ਼ਤੇਦਾਰ ਲਾਗੇ ਆ ਕੇ ਬੈਠਦੇ ਸਨ, ਸਰੀਰ ਨੂੰ ਕੋਹੜ ਦਾ ਰੋਗ ਹੋ ਗਿਆ, ਰੋਟੀ ਵੀ ਉਹ ਦੂਰ ਰੱਖ ਕੇ ਜਾਂਦੇ ਸੀ, ਇਜਾਜ਼ਤ ਨਹੀਂ ਸੀ ਉਸ ਨੂੰ ਦਿਨ ਦੇ ਵਕਤ ਆਪਣੀ ਕੁੱਲੀ ਚੋਂ ਬਾਹਰ ਨਿਕਲ ਜਾਏ। ਵਿਚਾਰੇ ਦੀ ਕੁੱਲੀ ਬਾਹਰ, ਭਾਂਡੇ ਬਾਹਰ ਪਏ ਸੀ। ਜਿੱਥੇ ਗੁਰੂ ਨਾਨਕ ਸਾਹਿਬ ਨੇ ਪਹਿਲੀ ਉਦਾਸੀ ਦੀ ਪਹਿਲੀ ਰਾਤ ਬਤੀਤ ਕੀਤੀ ਸੀ, ਜਿੱਥੇ ਗੁਰਦੇਵ ਜੀ ਨੇ ਬਚਨ ਆਖੇ ਸਨ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਉੱਥੇ ਗੁਰਦੇਵ ਨੇ ਬਚਨ ਆਖਿਆ ਸੀ। ਗੁਰਦੇਵ ਜੀ ਨੇ ਰਾਤ ਬਤੀਤ ਕੀਤੀ, ਉਸ ਨੂੰ ਅਰੋਗਤਾ ਬਖਸ਼ੀ। ਤੇ ਅਰੋਗਤਾ ਵੱਡੀ ਦਾਤ ਹੈ। ਮੈਂ ਕਹਿਣਾ ਗੁਰੂ ਕੋਲੋਂ ਮੰਗਣਾ ਮਾੜਾ ਨਹੀਂ ਹੈ। ਉਹ ਕਈ ਵਾਰ ਆਪਾਂ ਸਿੱਧੀ ਬ੍ਰਹਮ ਗਿਆਨ ਦੀ ਅਵਸਥਾ ਤੱਕ ਚਲੇ ਜਾਂਦੇ ਹਾਂ। ਠੀਕ ਹੈ, ਇੱਕ ਅਵਸਥਾ ਆਉਂਦੀ ਹੈ ਜਦੋਂ ਸੁਰਤ ਬਹੁਤ ਉੱਚੀ ਚਲੀ ਜਾਂਦੀ, ਚੀਜ਼ਾਂ ਸਭ ਛੋਟੀਆਂ ਹੋ ਜਾਂਦੀਆਂ। ਪਰ ਮੈਂ ਬੇਨਤੀ ਕਰ ਰਿਹਾ, ਆਪਾਂ ਆਪਣੇ ਤਲ ਤੇ ਬਾਤ ਜਦੋਂ ਕਰੀਏ। ਉੱਥੇ ਭਾਈ ਪ੍ਰੇਮੇ ਦੀ ਤੁਸੀਂ ਸਾਖੀ ਸੁਣੀ ਹੈ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ। ਕਿੰਨੀ ਅਮੀਰੀ ਸੀ, ਕਿੰਨੇ ਸਾਥੀ ਸੀ, ਸਰੀਰ ਨੂੰ ਰੋਗ ਲੱਗ ਗਿਆ, ਸਭ ਸਾਥ ਛੱਡ ਕੇ ਚਲੇ ਗਏ, ਸੰਗਤ ਦਾ ਸਾਥ ਬਣਿਆ। ਗੁਰੂ ਅਮਰਦਾਸ ਸਾਹਿਬ ਦੇ ਦਰ ਗੋਇੰਦਵਾਲ ਸਾਹਿਬ ਆਏ, ਜਿੱਥੇ ਗੁਰਦੇਵ ਨੇ ਅਰੋਗਤਾ ਬਖਸ਼ੀ। ਅਰੋਗਤਾ ਹੀ ਨਹੀਂ ਬਖਸ਼ੀ, 22 ਮੰਜੀਆਂ ਚੋਂ ਇੱਕ ਮੰਜੀ ਬਖਸ਼ੀ ਸੀ। ਤੇ ਗੁਰਦੇਵ ਦੀ ਸਾਹਮਣੇ ਸੰਗਤ 'ਚ ਬੈਠਾ ਹੈ, ਸਾਹਿਬ ਨੇ ਕਿਹਾ, ਮੇਰੇ ਪੁੱਤ ਨੂੰ ਕੌਣ ਰਿਸ਼ਤਾ ਕਰੇਗਾ?
ਆਪਣਾ ਪੁੱਤਰ ਬਣਾਇਆ ਸੀ। ਆ ਗੁਰੂ ਕੇ ਪਿਆਰਾ ਸਿੱਖ ਅੱਗੇ ਆਇਆ। ਜਦੋਂ 22 ਮੰਜੀਆਂ ਦਾ ਇਤਿਹਾਸ ਪੜ੍ਹਦੇ ਹਾਂ, ਉਦੋਂ ਭਾਈ ਮੱਥੋ ਮੁਰਾਰੀ ਦਾ ਇਤਿਹਾਸ, ਉਹ ਭਾਈ ਪ੍ਰੇਮਾ ਕੋਹੜੀ ਸਨ। ਖੈਰ, ਮੇਰੇ ਗੁਰਦੇਵ ਨੇ ਕਿਰਪਾ ਕੀਤੀ ਆ ਕਿੰਨੀ ਆ ਗੁਰੂ ਹਰਕ੍ਰਿਸ਼ਨ, ਸਾਰੇ ਗੁਰੂ ਸਾਹਿਬਾਨ ਆ ਕਿੱਥੋਂ ਤੱਕ ਆ ਦਿੱਲੀ ਦੀ ਧਰਤੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਗਏ, ਅਰੋਗਤਾ ਬਖਸ਼ੀ, ਰੋਗੀਆਂ ਦੇ ਰੋਗ ਦੂਰ ਕੀਤੇ। ਇਹ ਮੈਂ ਬੇਨਤੀ ਕੀਤੀ, ਸਭ ਤੋਂ ਪਹਿਲਾ ਸੁੱਖ ਨਿਰੋਗੀ ਕਾਇਆ, ਆ ਸਰੀਰ ਰੋਗ ਰਹਿਤ ਹੋਏ, ਇਹ ਬਹੁਤ ਵੱਡੀ ਦਾਤ ਹੈ। ਤੇ ਦੂਸਰਾ ਸੁੱਖ ਮਾਂ ਬਾਪ ਦਾ ਸਾਇਆ, ਇਹ ਵੀ ਬੜਾ ਵੱਡਾ ਸੁੱਖ ਹੈ। ਮੈਂ ਕਹਿੰਦਾ ਭਾਗਾਂ ਵਾਲੇ ਆ, ਸਾਡੇ ਧੀਆਂ ਪੁੱਤਾਂ ਦੇ ਸਿਰ ਤੇ ਮਾਂ ਪਿਓ ਦਾ ਸਾਇਆ, ਭਾਵੇਂ ਆਪਾਂ ਵੀ ਮਾਂ ਪਿਓ ਮਾਂ ਪਿਤਾ ਦੇ ਰੂਪ ਚੋਂ, ਜਾਂ ਮਾਂ ਪਿਓ ਦਾ ਸਾਇਆ ਜਿਨ੍ਹਾਂ ਨੇ ਹੰਢਾਇਆ ਆ, ਕਿੰਨਾ ਕੁਝ ਪਾਲਦੇ ਨੇ, ਸੰਭਾਲਦੇ ਨੇ, ਨਹੀਂ ਤੇ ਬਹੁਤ ਔਖਾ। ਇਹ ਵੀ ਦਾਤ ਹੈ ਰੱਬ ਦੀ। ਗੁਰਦੇਵ ਜੀ ਨੇ ਤਾਂ ਰੱਬ ਨੂੰ ਮਾਂ ਕਿਹਾ, ਰੱਬ ਨੂੰ ਪਿਤਾ ਕਿਹਾ, ਤਾਂ ਜੋ ਅਸੀਂ ਰਿਸ਼ਤਿਆਂ ਦੀ ਵੈਲਿਊ, ਕੀਮਤ ਨਾ ਭੁਲਾ ਦਈਏ। ਕਦੇ ਅਸੀਂ ਭੁਲਾ ਦਿੰਨੇ ਹਾਂ। ਬਹੁਤ ਰਿਸ਼ਤਿਆਂ ਚੋਂ ਬਹੁਤ ਕੀਮਤੀ ਰਿਸ਼ਤੇ ਨੇ ਮਾਂ ਦਾ, ਪਿਓ ਦਾ ਰਿਸ਼ਤਾ, ਇਹ ਬਹੁਤ ਕੀਮਤੀ ਰਿਸ਼ਤਾ ਹੈ। ਬਹੁਤ ਵਾਰ ਬਾਣੀ 'ਚ ਵਾਹਿਗੁਰੂ ਨੂੰ ਮਾਂ ਕਿਹਾ, ਪਿਓ ਕਿਹਾ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਉਹ ਮਾਤਾ ਪਿਤਾ ਪਾਲਦੇ ਸੰਭਾਲਦੇ ਨੇ, ਪਰ ਉਹਦੇ ਪਿੱਛੇ ਮਨਸ਼ਾ ਬਿਲਕੁਲ ਵੀ ਨਹੀਂ ਰੱਖਦੇ। ਠੀਕ ਹੈ, ਉਹ ਧੀ ਪੁੱਤ ਦਾ ਅੱਗੇ ਫਰਜ਼ ਹੁੰਦਾ। ਉਹ ਮੈਂ ਤੇ ਵੇਖਿਆ ਬਿਰਧ ਆਸ਼ਰਮਾਂ 'ਚ ਬੈਠੇ ਹੋਏ ਮਾਂ ਪਿਓ ਪੁੱਤਾਂ ਨੂੰ ਅਸੀਸਾਂ ਦੇਈ ਜਾਂਦੇ। ਮਾਫ ਕਰਨਾ, ਆ ਜਦੋਂ ਖਾਨਪੁਰ ਲਾਗੇ ਜਾਂਦੇ ਹੈ, ਖੈਰ ਅੱਜ ਕੱਲ੍ਹ ਤੇ ਉਹ ਸੇਵਾ ਬੰਦ ਹੋ ਗਈ। ਬਿਰਧ ਆਸ਼ਰਮ 'ਚ ਮਾਂ ਪਿਓ ਹੈ, ਬੱਚਿਆਂ ਨੇ ਸਭ ਕੁਝ ਖੋਹ ਲਿਆ, ਤਾਂ ਵੀ ਅਸੀਸਾਂ ਦੇਈ ਜਾਂਦੇ ਨੇ। ਉਹ ਤਾਂ ਹੀ ਸਿਆਣੇ ਕਹਿੰਦੇ ਨੇ, ਮਾਵਾਂ ਰੁੱਖਾਂ ਦੀਆਂ ਛਾਵਾਂ, ਇਹ ਅਧੂਰਾ ਵਾਕ ਹੈ। ਰੁੱਖ ਦੀ ਛਾਂ ਢਲ ਜਾਂਦੀ ਹੈ, ਮਾਂ ਦਾ ਪਿਆਰ ਨਹੀਂ ਕਦੇ ਟਲਦਾ। ਉਹ ਤੇ ਮੜੀਆਂ ਚੋਂ ਵੀ ਅਸੀਸਾਂ ਦੇਈ ਜਾਂਦੇ ਨੇ ਕਈ ਵਾਰ। ਤੋ ਦੂਸਰਾ ਸੁੱਖ ਮਾਂ ਬਾਪ ਦਾ ਸਾਇਆ, ਤੀਜਾ ਸੁੱਖ ਘਰ ਵਿੱਚ ਮਾਇਆ। ਇਹਨਾਂ ਚੀਜ਼ਾਂ ਨੂੰ ਆਪਾਂ ਨਾ ਨਹੀਂ ਕਰ ਸਕਦੇ। ਨਹੀਂ ਜੀ ਮੈਨੂੰ ਲੋੜ ਨਹੀਂ ਜੀ, ਨਹੀਂ, ਆਪਾਂ ਗ੍ਰਸਤੀ ਹਾਂ। ਜਿੱਥੇ ਲੋੜ ਦੀ ਬਾਤ ਆਉਂਦੀ ਹੈ, ਜਿੱਥੇ ਗੁਜਰਾਨ ਦੀ ਬਾਤ ਆਉਂਦੀ, ਗੁਰੂਆਂ ਨੇ ਵੀ, ਭਗਤਾਂ ਨੇ ਵੀ ਕਿਰਤ ਕੀਤੀ ਹੈ।
ਗੁਰਦੇਵ ਸੱਚੇ ਪਾਤਸ਼ਾਹ ਨੇ ਵੀ ਹਲ ਵਾਹੀ ਹੈ, ਦੁਕਾਨਦਾਰੀ ਕੀਤੀ। ਗੁਰੂ ਅੰਗਦ ਦੇਵ ਸਾਹਿਬ ਜੀ ਦੀ ਦੁਕਾਨ ਸੀ ਸੰਘਰ ਦੀ ਧਰਤੀ, ਪਹਿਲੋਂ ਨਾਂਗੇ ਕੀ ਸਰਾਂ, ਮਤੇ ਕੀ ਸਰਾਂ ਸੀ। ਗੁਰੂ ਅਮਰਦਾਸ ਸਾਹਿਬ ਆ ਹਰੀ ਕੇ ਪੱਤਣ ਗੁਰਦੇਵ ਦੁਕਾਨ ਕਰਦੇ ਸੀ। ਭਗਤ ਸਾਹਿਬਾਨ, ਇੱਕ ਜਿਹੜੀ ਗੁਰੂ ਨਾਨਕ ਸਾਹਿਬ ਨੇ ਦਾਤ ਬਖਸ਼ੀ ਹੈ ਨਾ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹਦੇ 'ਚ ਨਿਰੋਗੀ ਕਾਇਆ ਵੀ ਮਿਲਦੀ ਹੈ ਤੇ ਘਰ ਵਿੱਚ ਮਾਇਆ ਵੀ ਮਿਲਦੀ ਹੈ। ਇਹ ਸਿਧਾਂਤ ਹੈ ਗੁਰੂ ਨਾਨਕ ਸਾਹਿਬ ਜੀ ਦਾ। ਜੇ ਕਿਰਤ ਕਰਾਂਗੇ ਨਾ, ਕਾਇਆ ਨਿਰੋਗੀ ਰਹੇਗੀ ਸਾਡੀ, ਉੱਦਮ ਕਰਾਂਗੇ, ਸਰੀਰ ਰੋਗਾਂ ਤੋਂ ਬਚਦਾ ਹੈ ਤੇ ਨਾਲ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ। ਇਹ ਤੀਸਰਾ ਸੁੱਖ ਹੈ ਜਿਹਨੂੰ ਭਗਤ ਕਬੀਰ ਜੀ ਕਹਿੰਦੇ ਨੇ, ਗ੍ਰਹਿ ਸ਼ੋਭਾ ਜਾ ਕੇ ਰੇ ਨਾਹੀ ਆਵਤ। ਇਹਨੂੰ ਬਾਣੀ ਨੇ ਘਰ ਦੀ ਸ਼ੋਭਾ ਬਿਆਨ ਕੀਤਾ ਹੈ। ਮਾਇਆ ਘਰ ਦੀ ਸ਼ੋਭਾ ਹੈ। ਭਗਤ ਜੀ ਕਹਿੰਦੇ ਜਿਹਦੇ ਘਰ 'ਚ ਸ਼ੋਭਾ ਨਹੀਂ ਹੈ, ਗ੍ਰਹਿ ਸ਼ੋਭਾ ਜਾ ਕੇ ਰੇ ਨਾਹੀ, ਆਵਤ ਪਹੀਆ ਖੂਧੇ ਜਾਹੇ। ਵੀ ਘਰ 'ਚ ਦੋ ਪ੍ਰਾਹੁਣੇ ਆਏ ਤੇ ਉਹਨਾਂ ਨੂੰ ਚਾਹ ਪੁੱਛਣ ਜੋਗਾ ਵੀ ਘਰ 'ਚ ਹੈ ਨਹੀਂ ਕੁਝ। ਵਾਕੈ ਅੰਤਰ ਨਹੀਂ ਸੰਤੋਖ, ਬਿਨ ਸੁਹਾਗਣ ਲਾਗੈ ਦੋਖ। ਭਗਤ ਕਬੀਰ ਜੀ ਕਹਿੰਦੇ ਸੁਹਾਗਣ ਹੈ, ਇਹ ਘਰ 'ਚ ਹੋਣੀ ਜ਼ਰੂਰੀ ਹੈ, ਜਿੱਥੇ ਲੋੜ ਪੂਰੀ ਹੁੰਦੀ ਰਹੇ। ਤਾਂ ਗੁਰਦੇਵ ਪਿਤਾ ਨੇ ਨਾ, ਮੈਂ ਤਾਂ ਬੇਨਤੀ ਕਰਦਾ, ਆਪਾਂ ਬੈਠੇ ਹਾਂ, ਇਹ ਬਿਲਕੁਲ ਅਨੁਭਵੀ ਬਾਤਾਂ ਨੇ। ਨਿਰੋਗੀ ਕਾਇਆ, ਮਾਂ ਬਾਪ ਦਾ ਸਾਇਆ, ਘਰ ਦੇ ਵਿੱਚ ਮਾਇਆ। ਹਾਂ, ਉਹ ਗੁਜਰਾਨ ਚਾਹੀਦੀ ਹੈ, ਉਹ ਸਰੀਰ ਵਾਸਤੇ ਚਾਹੀਦੀ, ਉਹਨੂੰ ਮਨ ਨਾ ਕਦੇ ਪਕੜ ਲਏ, ਫਿਰ ਦੁਖਦਾਈ ਹੋਰ ਹੋ ਜਾਣੀ ਹੈ। ਆ ਗੁਰਦੇਵ ਜੀ ਕਹਿੰਦੇ ਦੇਖੋ ਇਹਦੇ ਤੋਂ ਬਿਨਾਂ, ਮੈਂ ਥੋੜ੍ਹੇ ਥੋੜ੍ਹੇ ਬਚਨ ਕਹਿ ਰਿਹਾ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ, ਦੁਹੂੰ ਬਵਿਸਤਾ ਤੇ ਜੋ ਮੁਕਤਾ, ਸੋਈ ਸੁਹੇਲਾ ਪਾਲੀਐ। ਮੇਰੇ ਗੁਰਦੇਵ ਕਹਿੰਦੇ ਜਿਹਦੇ ਘਰ ਬਹੁਤੀ ਹੈ ਚਿੰਤਾ ਹੁੰਦੀ ਵੀ ਕਿਵੇਂ ਟੈਕਸ ਬਚਾਈਏ, ਫਿਰ ਫਾਈਲਾਂ ਖੁੱਲ੍ਹ ਜਾਂਦੀਆਂ ਨੇ, ਫਿਰ ਰੌਲਾ ਪੈਂਦਾ, ਉਹਦੇ ਘਰ ਚਿੰਤਾ ਹੈ। ਜਿਹਦੇ ਘਰ ਥੋੜ੍ਹੀ ਵਿਚਾਰਾ ਸਾਰੀ ਦਿਹਾੜੀ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ। ਦੁਹੂੰ ਬਵਿਸਥਾ ਤੇ ਜੋ ਮੁਕਤਾ, ਜਿਹਦੀ ਅਵਸਥਾ ਵਿਚਕਾਰਲੀ ਹੈ, ਜੁੜਦੀ ਵੀ ਨਹੀਂ ਤੇ ਥੁੜਦੀ ਵੀ ਨਹੀਂ, ਭਾਗਾਂ ਵਾਲਾ ਹੈ ਜਿਹਦੇ ਕੋਲ ਥੁੜੀ ਵੀ ਨਹੀਂ, ਜੋ ਜ਼ਰੂਰਤ ਸੀ ਲੈ ਲਿਆ ਪਰ ਜੁੜੀ ਵੀ ਨਹੀਂ। ਇਹ ਮਾਇਆ ਇਸ ਰੂਪ ਦੇ ਅੰਦਰ ਹੋਏ। ਤੋ ਤੀਜਾ ਸੁੱਖ ਹੈ ਘਰ ਵਿੱਚ ਮਾਇਆ, ਜਿਹਨੂੰ ਸਾਹਿਬ ਕਹਿੰਦੇ ਨਿਰਧਨ ਆਦਰ ਕੋਈ ਨਾ ਦੇ। ਕਿਹੜਾ ਰਿਸ਼ਤੇਦਾਰ ਪੁੱਛਦਾ ਧਨ ਤੋਂ ਬਿਨਾਂ? ਮੈਂ ਕਹਿੰਦਾ ਧਾਰਮਿਕ ਥਾਵਾਂ ਤੇ ਨਹੀਂ ਪੁੱਛਦਾ ਕੋਈ, ਮਾਫ ਕਰਨਾ, ਕੋਈ ਨਹੀਂ ਪੁੱਛਦਾ।
ਨਿਰਧਨ ਆਦਰ ਕੋਈ ਨਾ ਦੇ, ਲਾਖ ਜਤਨ ਕਰੈ ਉਹ ਚਿਤ ਨਾ ਧਰੇ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬਿਠਾਏ। ਜੋ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਭਗਤ ਜੀ ਕਹਿੰਦੇ ਦੇਖ ਲਓ, ਪਰ ਗੱਲ ਕੀ ਹੈ? ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਤੋ ਚੌਥਾ ਸੁੱਖ ਗੁਰਮੁਖ ਪਿਆਰਿਆਂ ਨੇ ਬਚਨ ਕੀਤੇ ਨੇ। ਚੌਥਾ ਸੁੱਖ ਨਾਰ ਆਗਿਆਕਾਰੀ, ਇਸਤਰੀ, ਜਿੱਥੇ ਬੱਚੇ ਔਲਾਦ ਦੀ ਆਪਾਂ ਗੱਲ ਕਰਦੇ ਹਾਂ। ਉਹ ਚੱਲ ਪੁਰਸ਼ ਵਾ ਸਾਂਝਾ ਸ਼ਬਦ ਹੁੰਦਾ, ਕਿਉਂਕਿ ਜਿਹੜਾ ਪੁਰਸ਼ ਪ੍ਰਧਾਨ ਸਮਾਜ ਹੈ ਨਾ, ਤਾਂ ਕਰਕੇ ਸੰਬੋਧਨ ਪੁਰਸ਼ ਨੂੰ ਕੀਤਾ ਹੁੰਦਾ ਹੈ ਬਾਣੀ 'ਚ ਵੀ ਬਹੁਤ ਵਾਰ, ਕਿਉਂਕਿ ਜਿਹੜਾ ਮੁਖੀ ਹੁੰਦਾ ਉਹਨੂੰ ਸੰਬੋਧਨ ਕੀਤਾ ਹੁੰਦਾ, ਪਰ ਉਪਦੇਸ਼ ਉਹ ਸਭ ਵਾਸਤੇ ਸਾਂਝਾ ਹੀ ਹੁੰਦਾ। ਤੋ ਸੁੱਖ ਹੈ ਜਿਹਨੂੰ ਬਾਬਾ ਧੰਨਾ ਜੀ ਕਹਿੰਦੇ ਨੇ, ਵਾਹਿਗੁਰੂ ਆਟਾ ਦਈ, ਮੰਜਾ ਦਈ, ਘਰ ਦਈ, ਆਉਣ ਜਾਣ ਵਾਸਤੇ ਘੋੜੀ ਦਈ, ਮੰਜੇ ਤੇ ਵਿਛਾਉਣ ਵਾਲਾ ਬਿਸਤਰਾ ਦਈ, ਪੈਰ 'ਚ ਪਾਉਣ ਵਾਲੀ ਜੁੱਤੀ ਦਈ, ਸੋਹਣੇ ਅਨਾਜ ਦੀ ਕਣਕ ਹੋਏ, ਮੇਰੇ ਕੋਲ ਸੋਹਣਾ ਅਨਾਜ ਹੋਏ। ਅਖੀਰ ਤੇ ਕੀ ਜਾ ਕੇ ਕਿਹਾ, ਘਰ ਕੀ ਗੀਹਣ ਚੰਗੀ ਜਨ ਧੰਨਾ ਲੇਵੈ ਮੰਗੀ। ਘਰ ਕੀ ਗੀਹਣ ਚੰਗੀ, ਚੰਗੀ ਦਾ ਜਿਹਨੂੰ ਮੈਂ ਬੇਨਤੀ ਕਰਾਂ, ਜਿੱਥੇ ਸੁਲੱਖਣੀ ਨਾਰ, ਜਿੱਥੇ ਵਿਦਵਾਨਾਂ ਨੇ ਕਿਹਾ ਸੁਲੱਖਣੀ, ਸੋਹਣੇ ਸੁਲੱਖਣਾ ਵਾਲੀ, ਜਿੱਥੇ ਮਕਾਨ ਘਰ ਬਣ ਜਾਏ, ਨਹੀਂ ਤੇ ਮਕਾਨ ਬਹੁਤੇ ਰਹਿ ਜਾਂਦੇ ਨੇ, ਘਰ ਕੋਈ ਵਿਰਲਾ ਬਣਦਾ, ਮਕਾਨ ਜ਼ਿਆਦੇ ਰਹਿ ਜਾਂਦੇ ਨੇ। ਧੰਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਰਿਸ਼ਤਾ ਸੁਖਦਾਈ ਹੋਏ ਪਤੀ ਪਤਨੀ ਦਾ, ਇਹ ਨਾ ਹੋਏ ਉਹ ਕੱਲਾ ਛਾਪਾ ਛੱਲਿਆਂ ਵਾਲਾ ਹੀ ਹੋਏ, ਫਿਰ ਗੁਰੂ ਕੀ ਕਰੇ। ਤਾਂ ਮੈਂ ਕਈ ਵਾਰ ਬੇਨਤੀ ਕਰਦਾ ਹੁੰਨਾ, ਮਾੜਾ ਨਹੀਂ ਹੈ ਰਿਸ਼ਤਾ, ਧਨ ਵੀ ਮਾੜਾ ਨਹੀਂ ਹੈ, ਚੀਜ਼ਾਂ ਵੀ ਮਾੜੀਆਂ ਨਹੀਂ ਹੈ। ਕੰਧ ਬਟਾਲੇ ਦੀ ਧਰਤੀ ਤੇ ਅੱਜ ਤੱਕ ਖਲੋਤੀ ਹੈ। ਜਦੋਂ ਗੁਰੂ ਨਾਨਕ ਸਾਹਿਬ ਵਿਆਹੁਣ ਗਏ ਸੀ, ਉਹ ਕਹਿੰਦੇ ਸੀ ਕੰਧ ਡੇਗ ਦੇਣੀ ਹੈ, ਗੁਰੂ ਨਾਨਕ ਬਹਿ ਗਏ, ਨਹੀਂ ਡਿੱਗੀ। ਜਿਹੜੇ ਰਿਸ਼ਤੇ 'ਚ ਗੁਰੂ ਨਾਨਕ ਬਹਿ ਜਾਂਦਾ ਉਹ ਕਦੇ ਨਹੀਂ ਡਿੱਗਦਾ। ਆਪਾਂ ਬਿਠਾਉਂਦੇ ਨਹੀਂ ਗੁਰੂ ਨੂੰ, ਸਾਨੂੰ ਤੇ ਇਹ ਨਹੀਂ ਪਤਾ ਲਾਵਾਂ 'ਚ ਸਾਡੇ ਹੁਕਮਨਾਮਾ ਕਿਹੜਾ ਆਇਆ, ਮਾਫ ਕਰਨਾ। ਮੈਂ ਕਈ ਵਾਰ ਇਹ ਬੇਨਤੀ ਕੀਤੀ, ਨਹੀਂ ਪਤਾ ਹੁੰਦਾ, 5-10% ਨੂੰ ਪਤਾ ਹੋਏ। ਲਾਵਾਂ ਸਭ ਦੀਆਂ ਹੋਈਆਂ ਨੇ ਨਾ, ਪਤਾ ਸੀ ਭੂਆ ਆਈ ਹੈ, ਮਾਮਿਆਂ ਨੂੰ ਕਿਹੜੀ ਛਾਪ ਪਾਈ ਸੀ, ਤੇ ਇਹ ਤੇ ਸਭ ਪਤਾ ਹੈ। ਪਰ ਦੋ ਵਾਰ ਹੁਕਮਨਾਮਾ ਆਉਂਦਾ ਹੈ, ਲਾਵਾਂ ਤੋਂ ਪਹਿਲਾਂ ਪ੍ਰਵਾਨਗੀ ਵਾਸਤੇ, ਫਿਰ ਸੰਪੂਰਨਤਾ। ਖੈਰ ਮੈਂ ਜੋ ਬੇਨਤੀ ਕਰਦਾ, ਤੇ ਗੁਰਮੁਖ ਪਿਆਰਿਆਂ ਨੇ ਅੱਗੇ ਬਚਨ ਕੀਤਾ ਹੈ, ਫਿਰ ਅੱਗੇ ਸੁੱਖ ਹੈ ਆਗਿਆਕਾਰੀ ਔਲਾਦ ਹੋਏ, ਧੀ ਹੋਏ ਭਾਵੇਂ ਪੁੱਤ ਹੋਏ।
ਗੁਰਦੇਵ ਕਹਿੰਦੇ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਿਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਕਈ ਵਾਰ ਔਲਾਦ ਇੰਨੀ ਚੰਗੀ ਨਿਕਲ ਆਉਂਦੀ ਹੈ, ਕੁੱਲ ਨੂੰ ਤਾਰ ਦਿੰਦੀ ਹੈ। ਕਈ ਵਾਰ ਐਸਾ ਹੁੰਦਾ ਹੈ, ਔਲਾਦ ਇੰਨੀ ਚੰਗੀ ਹੋ ਗਈ, ਕੁੱਲ ਤਰ ਜਾਂਦੀ ਹੈ। ਆ ਭਾਈ ਪੱਲੇ ਦੀ ਸਾਖੀ ਤੁਸੀਂ ਸੁਣੀ ਹੈ। ਬੀਬੀ ਸੰਤੀ, ਆ ਬੁਤਾਣਾ ਪਿੰਡ ਦਾ ਨਾਮ ਹੈ, ਵਿਆਹੀ ਆਈ। ਹੁਣ ਘਰ ਵਾਲੇ ਸਾਰੇ ਕਬਰਾਂ ਪੂਜਣ ਵਾਲੇ ਸੀ, ਕਬਰਾਂ ਪੂਜਦੇ ਨੇ। ਹੁਣ ਉਹ ਗੁਰੂ ਨਾਨਕ ਦੀ ਬਾਣੀ ਪੜ੍ਹਦੀ ਹੈ। ਬੰਦਸ਼ਾਂ ਬਹੁਤ ਸੀ, ਪਰ ਬਾਣੀ ਪੜ੍ਹਦੀ ਗਈ, ਪੜ੍ਹਦੀ ਗਈ। ਸੁਲੱਖਣਾ ਜੀਵਨ ਸੀ। ਪਤੀ ਦਾ ਪਿਆਰ ਬਣਿਆ, ਸਾਂਝ ਬਣੀ, ਭਾਵੇਂ ਘਰ ਵਾਲਿਆਂ ਨੇ ਵੱਖਰੇ ਕਰ ਦਿੱਤਾ, ਵਾਹਿਗੁਰੂ ਨੇ ਘਰ 'ਚ ਔਲਾਦ ਬਖਸ਼ੀ, ਪੁੱਤਰ ਦੇ ਰੂਪ ਦੇ ਵਿੱਚ। ਨਾਮ ਰੱਖਿਆ ਸੀ ਪੱਲਾ। ਵੀ ਨਾਮ ਤਾਂ ਪੱਲਾ ਰੱਖਿਆ, ਸਤਿਗੁਰੂ ਤੇਰੇ ਪੱਲੇ ਜੁੜ ਲੱਗਾ ਰਹੇ। ਬੀਬੀ ਸੰਤੀ, ਥੋੜਾ ਸਮਾਂ ਹੋਇਆ, ਪਤੀ ਗੁਜ਼ਰ ਜਾਂਦਾ। ਬੜੇ ਸਬਰ ਦਾ ਪੱਲਾ ਪਕੜ ਕੇ ਮਾਂ ਪਾਲਦੀ ਗਈ ਪੁੱਤਰ ਨੂੰ। ਅੱਜ ਸਖੀ ਸਰਵਰੀਆਂ ਦਾ ਮੇਲਾ ਲੱਗਦਾ ਹੈ, ਲੋਕ ਯਾਤਰਾ ਜਾਂਦੇ ਨੇ। ਭਾਈ ਪੱਲਾ ਕਹਿੰਦਾ, ਮਾਂ ਮੈਂ ਵੀ ਜਾਣਾ ਹੈ। ਮਾਂ ਨੇ ਕਿਹਾ, ਨਹੀਂ, ਤੂੰ ਗੁਰੂ ਨਾਨਕ ਸਤਿਗੁਰੂ ਦਾ ਸਿੱਖ ਹੈ। ਪੁੱਛਿਆ ਸੀ ਦਰਸ਼ਨ ਨਹੀਂ ਦਿੰਦੇ? ਉਹਨਾਂ ਨੇ ਕਿਹਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਚ ਹੁਣ ਪ੍ਰਗਟ ਨੇ। ਤੇ ਪੱਲਿਆ, ਜੇ ਭਾਵਨਾ ਹੈ, ਗੁਰੂ ਦਰਸ਼ਨ ਜ਼ਰੂਰ ਬਖਸ਼ਣਗੇ। ਤੇ ਕਿਹਾ ਵੀ ਮਾਂ, ਜੇ ਗੁਰੂ ਦਰਸ਼ਨ ਬਖਸ਼ਣਗੇ ਤੇ ਭੇਟਾ। ਫਿਰ ਮਾਂ ਨੇ ਪੱਲੇ 'ਚ ਗੁੜ ਦੀ ਰੋੜੀ, ਇੱਕ ਪੈਸਾ ਬੰਨ੍ਹ ਦਿੱਤਾ ਸੀ। ਪੱਲਾ, ਭਾਈ ਪੱਲਾ ਪੱਲੇ 'ਚੋਂ ਬੰਨ੍ਹ ਕੇ ਰੱਖਦਾ ਨਾਲ ਬਹੁਤ ਸਬਰ ਨਾਲ। ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਏ, ਭਾਈ ਪੱਲੇ ਨੇ ਸ਼ੀਸ਼ ਝੁਕਾਇਆ, ਉਹਨੇ ਪੱਲਾ ਖੋਲ੍ਹਿਆ, ਸਾਹਿਬ ਨੇ ਰੋੜੀ, ਗੁੜ ਦੀ ਰੋੜੀ ਖਾਧੀ। ਗੁਰਦੇਵ ਨੇ ਉਹਦੀ ਭੇਟਾ ਕਬੂਲ ਕੀਤੀ। ਭਾਈ ਪੱਲੇ ਨੂੰ ਸਾਹਿਬ ਕਹਿਣ ਲੱਗੇ, ਤੂੰ ਧੰਨ ਹੈ, ਤੂੰ ਆਪ ਹੀ ਪੱਲੇ ਨਾਲ ਨਹੀਂ ਜੁੜਿਆ, ਤੁਹਾਡੀ ਕੁੱਲ ਵੀ ਅੱਗੇ ਜੁੜੀ ਰਹੇਗੀ। ਇਹਨਾਂ ਦੀ ਅੱਗੇ ਕੁੱਲਾਂ ਦੀਆਂ ਕੁੱਲਾਂ ਜੁੜੀਆਂ ਰਹੀਆਂ ਨੇ। ਆਹ ਭਗਤ ਜੀ ਕਹਿੰਦੇ, ਕਬੀਰ ਸੂਖ ਨਾ ਇਹ ਜਗ ਕਰੈ ਜੋ ਬਹੁਤੇ ਮੀਤ। ਬਹੁਤਿਆਂ ਦੇ ਪੱਲੇ ਪਕੜੇਗਾ, ਬਹੁਤੇ ਸੁੱਖ ਨਹੀਂ ਮਿਲਣੇ।
ਜੋ ਚਿਤ ਰਾਖੈ ਏਕ ਸਿਉ, ਜਿਨ੍ਹਾਂ ਨੇ ਆਪਣਾ ਚਿੱਤ ਇੱਕ ਦੇ ਨਾਲ ਜੋੜਿਆ, ਤੇ ਸੁਖ ਪਾਵੈ ਨੀਤ, ਉਹ ਸਦਾ ਹੀ ਸੁਖ ਪਾਉਂਦੇ ਨੇ। ਮੈਂ ਜੋ ਬੇਨਤੀ ਕੀਤੀ, ਇਹ ਸੁੱਖ ਨੇ, ਜ਼ਰੂਰੀ ਨੇ, ਪਰ ਇਹਨਾਂ ਸੁੱਖਾਂ ਦੀ ਪ੍ਰਾਪਤੀ ਇੱਕੋ ਹੀ ਢੰਗ ਨਾਲ ਹੁੰਦੀ, ਉਹਦੀ ਕਿਰਪਾ ਨਾਲ। ਵਾਹਿਗੁਰੂ ਦੀ ਕਿਰਪਾ ਹੈ ਤੇ ਨਿਰੋਗੀ ਕਾਇਆ, ਵਾਹਿਗੁਰੂ ਦੀ ਕਿਰਪਾ ਹੈ ਘਰ 'ਚ ਮਾਇਆ, ਵਾਹਿਗੁਰੂ ਦੀ ਕਿਰਪਾ ਹੈ ਰਿਸ਼ਤੇਦਾਰੀਆਂ ਦਾ ਸਾਇਆ ਤੇ ਆਗਿਆਕਾਰੀ ਪਰਿਵਾਰ ਹੈ। ਵਾਹਿਗੁਰੂ ਦੀ ਕਿਰਪਾ, ਗੁਰਦੇਵ ਜੀ ਕਹਿੰਦੇ, ਵਰਤੇਗੀ ਤਾਂ ਇਹ ਦਾਤਾਂ ਵਰਤਦੀਆਂ ਨੇ। ਇਹਦੇ ਪਿੱਛੇ, ਹਾਂ, ਇਹਨਾਂ ਸੁੱਖਾਂ ਵਿੱਚ ਆਪਾਂ ਸਭ ਤੋਂ ਵੱਡਾ ਸੁੱਖ ਮੰਨਣਾ ਹੈ ਮਾਲਕ ਵਾਹਿਗੁਰੂ ਦੀ ਯਾਦ। ਸਭ ਤੋਂ ਵੱਡਾ ਇਹ ਸੁੱਖ ਨੇ, ਮੁਬਾਰਕ, ਪਰ ਇਹ ਸੁੱਖ ਤਾਂ ਸੁੱਖ ਰਹਿਣਗੇ ਜੇ ਆਪਾਂ ਸੁੱਖਾਂ ਦੇ ਦਾਤੇ ਦਾ ਪੱਲਾ ਪਕੜ ਕੇ ਰੱਖਦੇ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਬਾਕੀ ਸੁੱਖ ਨੇ, ਮੁਬਾਰਕ ਹੈ, ਪਰ ਜੇ ਉਹ ਮੂਲ ਟੁੱਟ ਗਿਆ ਫਿਰ ਸਾਰੇ ਸੁੱਖ ਵੀ ਦੁੱਖਾਂ 'ਚ ਬਦਲ ਜਾਂਦੇ, ਪਤਾ ਨਹੀਂ ਲੱਗਦਾ ਕਦੋਂ ਵੀ, ਕਦੋਂ ਘਰੋਂ ਧਨ ਚਲਾ ਗਿਆ, ਕਦੋਂ ਕੋਈ ਰਿਸ਼ਤਾ ਟੁੱਟ ਗਿਆ, ਕਦੋਂ ਸਰੀਰ ਨੂੰ ਰੋਗ ਲੱਗ ਗਿਆ, ਪਤਾ ਨਹੀਂ ਲੱਗਣਾ। ਹਾਂ, ਇਹ ਦਾਤਾਂ ਮਿਲੀਆਂ ਵੀ ਨੇ, ਸਾਹਿਬ ਜੀ ਕਹਿੰਦੇ ਹੰਕਾਰ ਨਾ ਕਰੀ। ਨਿਰੋਗੀ ਕਾਇਆ ਤੇਰੇ ਕੋਲ, ਮਾਂ ਬਾਪ ਦਾ ਸਾਇਆ ਤੇਰੇ ਕੋਲ, ਘਰ ਦੇ ਵਿੱਚ ਮਾਇਆ ਤੇਰੇ ਕੋਲ, ਸੁਲੱਖਣੀ ਨਾਰ ਹੈ, ਆਗਿਆਕਾਰੀ ਔਲਾਦ ਹੈ ਤੇਰੇ ਕੋਲ, ਪਰ ਯਾਦ ਰੱਖੀਂ ਹੰਕਾਰੀ ਨਾ ਹੋਈਂ, ਉਹਦਾ ਪੱਲਾ ਜ਼ਰੂਰ ਪਕੜ ਕੇ ਰੱਖੀਂ, ਸਦਾ ਉਹਦਾ ਸ਼ੁਕਰਾਨਾ ਕਰੀਂ, ਤਾਂ ਜੋ ਇਹਨਾਂ ਸੁੱਖਾਂ ਨੂੰ ਮਾਣਦੇ ਹੋਏ ਆਪਾਂ ਵਾਹਿਗੁਰੂ ਦੀ ਯਾਦ ਨਾਲ ਜੁੜ ਕੇ ਜੀਵਨ ਸਫਲ ਕਰ ਸਕੀਏ। ਨਹੀਂ ਤੇ ਸਾਹਿਬ ਨੇ ਬਚਨ ਆਖੇ ਨੇ, ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਗੁਰ ਕਿਰਪਾ ਮਿਹਰਾਮਤ ਕਰਨ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਨੇ, ਜ਼ਰੂਰ ਬਖਸ਼ ਦੇਣਾ ਜੀ। ਸਭ ਦਾ ਧੰਨਵਾਦ। ਵਾਹਿਗੁਰੂ।